ਹਸਪੀਟਲ ਦੇ ਵਿੱਚੋਂ ਆਈ ਮੰਦਭਾਗੀ ਖਬਰ ਸੁਣ ਫੁੱਟ-ਫੁੱਟ ਕੇ ਰੋਇਆ ਰਾਜਵੀਰ ਜਵੰਦਾ ਦਾ ਸਕਾ ਮਾਮਾ, ਚੱਲਦੇ ਲਾਈਵ ਦੇ ਵਿੱਚ ਦੱਸ ਗਿਆ ਐਸੀਆਂ ਗੱਲਾਂ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤੁਹਾਨੂੰ ਦੱਸਣਾ ਚਾਹਾਂਗੇ ਕਿ ਆਖਰ ਜਿੱਥੇ ਲਗਾਤਾਰ ਰਾਜਵੀਰ ਜਵੰਦਾ ਨੂੰ ਲੈ ਕੇ ਚਰਚਾਵਾਂ ਜਿਹੜੀਆਂ ਨੇ ਚੱਲ ਰਹੀਆਂ ਨੇ ਤੇ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਅਪਡੇਟਸ ਜਿਹੜੀਆਂ ਨੇ ਆ ਰਹੀਆਂ ਨੇ, ਸੋ ਆਖਰ ਕਿਤੇ ਨਾ ਕਿਤੇ ਜਿਹੜੀ ਗੱਲ ਹੈ ਉਹ ਵੀ ਸਾਹਮਣੇ ਸਾਫ਼ ਹੋ ਗਈ ਹੈ। ਰਾਜਵੀਰ ਜਵੰਦਾ ਦੇ ਪਰਿਵਾਰ ਨੇ ਜਿੱਥੇ ਸਾਰਿਆਂ ਦਾ ਧੰਨਵਾਦ ਕੀਤਾ ਹੈ ਕਿ ਆਖਰ ਉਹਨਾਂ ਦੀ ਹਾਲਤ ਜਿਹੜੀ ਹੈ ਬਿਲਕੁਲ ਠੀਕ ਹੈ, ਉਹਨਾਂ ਦੀ ਹਾਲਤ ਦੇ ਵਿੱਚ ਹੁਣ ਪਹਿਲਾਂ ਨਾਲੋਂ ਕਾਫੀ ਸੁਧਾਰ ਆਇਆ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਰਾਜਵੀਰ ਜਵੰਦਾ ਦੀ ਹਾਲਤ ਹੁਣ ਕਿਹੋ ਜਿਹੀ ਹੈ, ਜੋ ਕਿ ਉਹਨਾਂ ਦਾ ਐਕਸੀਡੈਂਟ ਹੋਇਆ ਹੈ ਪਿੰਜੌਰ ਦੇ ਨੇੜੇ ਇੱਕ ਸੜਕ ਹਾਦਸੇ ਵਿੱਚ ਗੰਭੀਰ ਰੂਪ ਦੇ ਵਿੱਚ ਉਹ ਜ਼ਖਮੀ ਹੋ ਗਏ ਸੀ। ਉਹਨਾਂ ਦੀ ਹਾਲਤ ਦੇ ਵਿੱਚ ਹੁਣ ਥੋੜਾ ਸੁਧਾਰ ਨਜ਼ਰ ਆਇਆ। ਚੰਡੀਗੜ੍ਹ ਦੇ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਉਹ ਦਾਖਲ ਨੇ ਅਤੇ ਡਾਕਟਰਾਂ ਦੇ ਅਨੁਸਾਰ ਉਹਨਾਂ ਨੂੰ ਚਾਰ ਵਿੱਚੋਂ ਤਿੰਨ ਲਾਈਫ ਸਪੋਰਟ ਮਸ਼ੀਨਾਂ ਤੋਂ ਹਟਾ ਦਿੱਤਾ ਗਿਆ, ਪਰ ਉਹ ਅਜੇ ਵੀ ਵੈਂਟੀਲੇਟਰ ਤੇ ਨੇ ਅਤੇ ਹੋਸ਼ ਵਿੱਚ ਨਹੀਂ ਆਏ ਨੇ। ਤੁਹਾਨੂੰ ਦੱਸ ਦਈਏ ਕਿ ਸਤਾਈ ਸਤੰਬਰ ਨੂੰ ਵਾਪਰੇ ਇਸ ਹਾਦਸੇ ਦੇ ਵਿੱਚ ਜਵੰਦਾ ਦੇ ਸਿਰ ਅਤੇ ਰੀੜ੍ਹ ਦੀ ਹੱਡੀ ਤੇ ਗੰਭੀਰ ਸੱਟਾਂ ਲੱਗੀਆਂ। ਉਹਨਾਂ ਨੂੰ ਸੜਕ ਤੇ ਲੜ ਰਹੇ ਦੋ ਬਲਦਾਂ ਤੋਂ ਬਚਣ ਕੋਸ਼ਿਸ਼ ਕਰਦੇ ਹੋਏ ਇੱਕ ਜੀਪ ਨਾਲ ਟਕਰਾਉਣ ਕਾਰਨ ਇਹ ਸੱਟਾਂ ਲੱਗੀਆਂ ਨੇ। ਉਹਨਾਂ ਨੂੰ ਪਹਿਲਾਂ ਜਿਹੜਾ ਹੈ ਫੌਰੀ ਹਸਪਤਾਲ ਲਿਜਾਇਆ ਗਿਆ, ਉਹਨਾਂ ਵਿੱਚੋਂ ਪੰਚਕੂਲਾ ਤੇ ਬਾਅਦ ਵਿੱਚ ਮੋਹਾਲੀ ਦੇ ਫੋਰਟਿਸ ਹਸਪਤਾਲ ਰੈਫਰ ਕਰ ਦਿੱਤਾ ਗਿਆ। ਹਸਪਤਾਲ ਵੱਲੋਂ ਜਾਰੀ ਕੀਤੇ ਗਏ ਮੈਡੀਕਲ ਬੁਲੇਟਿਨ ਅਨੁਸਾਰ ਜਿੱਥੇ ਜਵੰਦਾ ਨੂੰ ਗੰਭੀਰ ਹਾਲਤ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਨੂੰ ਦਿਲ ਦਾ ਦੌਰਾ ਵੀ ਪਿਆ ਸੀ ਅਤੇ ਐਡਵਾਂਸਡ ਲਾਈਫ ਸਪੋਰਟ ਤੇ ਰੱਖਿਆ ਜਾ ਚੁੱਕਿਆ ਸੀ ਤੇ ਅਠਾਈ ਸਤੰਬਰ ਨੂੰ ਜਿੱਥੇ ਵੈਂਟੀਲੇਟਰ ਤੇ ਰਹੇ ਅਤੇ ਨਿਊਰੋ ਸਰਜਰੀ ਤੇ ਕ੍ਰਿਟੀਕਲ ਕੇਅਰ ਮਾਹਰਾਂ ਦੀ ਟੀਮ ਵੱਲੋਂ ਉਹਨਾਂ ਦੀ ਲਗਾਤਾਰ ਨਿਗਰਾਨੀ ਕੀਤੀ ਜਾਂਦੀ ਰਹੀ। ਔਰ ਜੇ ਗੱਲ ਕਰੀਏ ਉਨੱਤੀ ਦੀ, ਉਹਨਾਂ ਦੀ ਜਿਹੜੀ ਹਾਲਤ ਸੀ ਉਹ ਬਿਲਕੁਲ ਠੀਕ ਹੋਈ, ਉਹਨਾਂ ਦੀ ਹਾਲਤ ਦੇ ਵਿੱਚ ਥੋੜਾ ਸੁਧਾਰ ਹੋਇਆ। ਪੰਜਾਬ ਦੇ ਮੁੱਖ ਮੰਤਰੀ ਵੀ ਉਹਨਾਂ ਦਾ ਪਤਾ ਲੈਣ ਦੇ ਲਈ ਗਏ। ਤੁਹਾਨੂੰ ਦੱਸ ਦਈਏ ਕਿ ਆਖਰ ਰਾਤ ਦੇ ਵਿੱਚ ਬਹੁਤ ਮਾੜੇ ਦੇ ਵਿੱਚੋਂ ਨਿਕਲ ਕੇ ਆਏ ਨੇ ਰਾਜਵੀਰ ਜਵੰਦਾ, ਥੋੜਾ ਸੁਧਾਰ ਉਹਨਾਂ ਦੀ ਹਾਲਤ ਦੇ ਵਿੱਚ ਹੁਣ ਹੋਇਆ। ਉਹ ਚੰਡੀਗੜ੍ਹ ਦੇ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਦਾਖਲ ਨੇ। ਡਾਕਟਰਾਂ ਅਨੁਸਾਰ ਉਹਨਾਂ ਨੂੰ ਚਾਰ ਵਿੱਚੋਂ ਤਿੰਨ ਲਾਈਫ ਸਪੋਰਟਰ ਮਸ਼ੀਨਾਂ ਤੋਂ ਹਟਾ ਕੇ ਹੁਣ ਵੈਂਟੀਲੇਟਰ ਤੇ ਰੱਖਿਆ ਗਿਆ, ਪਰ ਉਹ ਹਜੇ ਵੀ ਲੈਟਰ ਤੇ ਨੇ ਅਤੇ ਹੋਸ਼ ਵਿੱਚ ਨਹੀਂ ਆਏ ਨੇ ਤੇ ਜਲਦੀ ਹੋਸ਼ ਵਿੱਚ ਆਉਣਗੇ, ਪਰ ਉਂਝ ਖਤਰੇ ਦੇ ਵਿੱਚੋਂ ਬਾਹਰ ਨੇ, ਇਹ ਗੱਲ ਜਿਹੜੀ ਹੈ ਸਾਂਝੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਦੇ ਜਿਹੜੇ ਪਰਿਵਾਰਕ ਮੈਂਬਰ ਨੇ, ਜਿਸ ਤਰ੍ਹਾਂ ਕਿ ਉਹਨਾਂ ਦੇ ਮਾਮੇ ਦੇ ਨਾਲ ਗੱਲਬਾਤ ਹੋਈ ਹੈ ਮੀਡੀਆ ਦੀ ਵੀਰ ਪੱਤਰਕਾਰ ਵੀਰਾਂ ਦੀ, ਉਹਨਾਂ ਨੇ ਦੱਸਿਆ ਹੈ ਕਿ ਜਿਸ ਤਰ੍ਹਾਂ ਕਿ ਰਿਸ਼ਤੇਦਾਰ ਦੱਸ ਰਹੇ ਨੇ ਕਿ ਰਾਜਵੀਰ ਜਵੰਦਾ ਹੁਣ ਖਤਰੇ ਵਿੱਚੋਂ ਬਾਹਰ ਨੇ। ਡਾਕਟਰਾਂ ਦੀ ਟੀਮ ਦੇ ਨਾਲ ਵੀ ਗੱਲ ਹੋਈ ਹੈ, ਉਹਨਾਂ ਨੇ ਕਿਹਾ ਕਿ ਰਾਜਵੀਰ ਜਵੰਦਾ ਖਤਰੇ ਤੋਂ ਬਾਹਰ ਨੇ ਤੇ ਉਹਨਾਂ ਨਾਲ ਜਲਦੀ ਕੋਈ ਗੱਲਬਾਤ ਹੋਏਗੀ। ਔਰ ਕਿਤੇ ਨਾ ਕਿਤੇ ਜੋ ਇਸ ਘਟਨਾ ਦਾ ਪੂਰਾ ਜਿਹੜਾ ਹੈ ਸਿਰੇ ਨੂੰ ਵੇਖਿਆ ਜਾਵੇ ਤਾਂ ਇਹ ਐਕਸੀਡੈਂਟ ਹੋਇਆ ਹੈ, ਸੋ ਬਹੁਤ ਮਾੜਾ ਤੇ ਭਿਆਨਕ ਐਕਸੀਡੈਂਟ ਹੋਇਆ ਹੈ। ਸਥਾਨਕ ਲੋਕਾਂ ਨੇ ਵੀ ਦੱਸਿਆ ਕਿ ਰਫ਼ਤਾਰ ਕੋਈ ਬਹੁਤੀ ਜ਼ਿਆਦਾ ਨਹੀਂ ਸੀ, ਪਰ ਫਿਰ ਵੀ ਇੱਕਦਮ ਸੜਕ ਤੇ ਖੱਡੇ ਹੋਣ ਕਾਰਨ ਔਰ ਇੱਕਦਮ ਜੋ ਅਵਾਰਾ ਪਸ਼ੂ ਸਨ ਸੜਕ ਤੇ ਆ ਜਾਣ ਕਾਰਨ ਇਹ ਹਾਦਸਾ ਵਾਪਰਿਆ ਤੇ ਸ਼ਾਇਦ ਇਹ ਹਾਦਸਾ ਨਾ ਜਾਂ ਫਿਰ ਸੜਕ ਦੇ ਵਿੱਚ ਖੱਡੇ ਨਾ ਹੁੰਦੇ ਤਾਂ ਸ਼ਾਇਦ ਇਹ ਹਾਦਸਾ ਹੋਣੋਂ ਟਲ ਵੀ ਸਕਦਾ ਸੀ। ਤੁਹਾਨੂੰ ਦੱਸ ਦਈਏ ਕਿ ਜਿੱਥੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਇਹ ਵੀ ਮੰਗ ਕੀਤੀ ਹੈ ਕਿ ਆਖਰ ਸੜਕਾਂ ਜਿਹੜੀਆਂ ਨੇ ਬਿਲਕੁਲ ਠੀਕ ਹੋਣ ਤਾਂ ਜੋ ਕਿਸੇ ਦਾ ਕੋਈ ਵੀ ਐਕਸੀਡੈਂਟ ਨਾ ਹੋਵੇ। ਆਖਰ ਜੇ ਕਿਤੇ ਜਾ ਰਹੇ ਹੋ, ਪਰਿਵਾਰ ਨੇ ਅਪੀਲ ਕੀਤੀ ਹੈ ਕਿ ਹੌਲੀ ਜਾਓ, ਸਾਵਧਾਨੀ ਨਾਲ ਜਾਓ, ਕਦੇ ਨਾ ਪਹੁੰਚਣ ਨਾਲੋਂ ਦੇਰ ਭਲੀ। ਉਹਨਾਂ ਨੇ ਇੱਕ ਸੁਨੇਹਾ ਵੀ ਦਿੱਤਾ ਹੈ ਆਪਣੇ ਚਾਹਣ ਵਾਲਿਆਂ ਨੂੰ, ਸਾਰਿਆਂ ਨੂੰ ਹੀ ਇਹ ਗੱਲ ਆਖੀ ਹੈ ਕਿ ਆਖਰ ਜਦੋਂ ਕਿਤੇ ਰੋਡ ਤੇ ਜਾ ਰਹੇ ਹੋਈਏ ਤਾਂ ਬਿਲਕੁਲ ਧਿਆਨ ਨਾਲ ਸਾਨੂੰ ਡਰਾਈਵ ਕਰਨੀ ਚਾਹੀਦੀ ਹੈ, ਬਿਲਕੁਲ ਐਸੇ ਤਰੀਕੇ ਦੇ ਨਾਲ ਡਰਾਈਵ ਕਰੀਏ ਜਿਸ ਦੇ ਨਾਲ ਦੂਸਰੇ ਨੂੰ ਵੀ ਮੁਸ਼ਕਲ ਜਿਹੜੀ ਹੈ ਉਹ ਨਾ ਹੋਵੇ ਤੇ ਆਪਣੇ ਵੀ ਜਿਹੜੀ ਹੈ ਕੋਈ ਪ੍ਰਕਾਰ ਦੀ ਸੱਟ ਨਾ ਵੱਜੇ। ਇਸ ਤਰ੍ਹਾਂ ਜਿਹੜਾ ਹੈ ਆਪਾਂ ਕੇਅਰਫੁਲ ਹੋ ਕੇ ਚੱਲਣਾ ਕਰੀਏ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।